ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ, ਅਗਲੇ ਪੰਜ ਦਿਨਾਂ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਪੱਚੀ ਮਈ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਮੌਜੂਦਾ ਟਾਈਮ ਦੇ ਵਿੱਚ ਪੱਛਮੀ ਸਿਸਟਮ ਸਰਗਰਮ ਹੈ, ਆਉਂਦੇ ਦਿਨਾਂ ਦੇ ਵਿੱਚ ਇਹਦੀ ਕੀ ਰਿਪੋਰਟ ਹੈ ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਦੇਖ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਲਗਭਗ ਆਥਣ ਦੇ ਛੇ ਸਵਾ ਛੇ ਦਾ ਟਾਈਮ ਹੋਣ ਜਾ ਰਿਹਾ ਔਰ ਵੀਹ ਮਈ ਦੀ ਇਸ ਵੇਲੇ ਸ਼ਾਮ ਹੋ ਚੁੱਕੀ ਹੈ, ਦਿਨ ਆਪਣੇ ਆਖਰੀ ਪੜਾਅ 'ਤੇ ਹੈ। ਜੇਕਰ ਗੱਲ ਕਰਦੇ ਹਾਂ ਜੀ ਪੰਜਾਬ, ਹਰਿਆਣਾ, ਰਾਜਸਥਾਨ, ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਮੌਸਮ ਬਿਲਕੁਲ ਸਾਫ਼ ਹੈ, ਗਰਮ ਤੇ ਖੁਸ਼ਕ ਅੱਜ ਦਾ ਦਿਨ ਵੀ ਰਿਹਾ। ਲਗਭਗ ਬਹੁਤੇ ਭਾਗਾਂ ਦੇ ਵਿੱਚ ਪੂਰੇ ਗਰਮੀ ਨੇ ਵੱਟ ਕੱਢੇ ਹੋਏ ਨੇ, ਹੁਮਸ ਬਹੁਤ ਜ਼ਿਆਦਾ ਬਣੀ ਹੋਈ ਆ ਪੰਜਾਬ ਦੇ ਲਗਭਗ ਸਾਰੇ ਖੇਤਰਾਂ ਦੇ ਵਿੱਚ। ਸੋ ਅੱਜ ਵੀ ਟੈਂਪਰੇਚਰ ਚਾਲੀਆਂ ਤੋਂ ਪਲੱਸ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਰਿਹਾ ਸੀ ਚੁਤਾਲੀ ਪੰਤਾਲੀ ਡਿਗਰੀ ਸੈਲਸੀਅਸ ਦੇ ਨਾਲ। ਸੋ ਅੱਜ ਵੀ ਆਸਾਰ ਨੇ ਕਿ ਇੰਨੇ ਕੁ ਹੀ ਟੈਂਪਰੇਚਰ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋਏ ਹੋਣਗੇ। ਬਿਆਲੀ ਤਰਤਾਲੀ ਦੇ ਆਸ-ਪਾਸ ਬਹੁਤੇ ਭਾਗਾਂ ਦੇ ਵਿੱਚ ਪੰਜਾਬ ਦੇ ਟੈਂਪਰੇਚਰ ਜਿਹੜੇ ਇਸ ਵੇਲੇ ਚੱਲਦੇ ਹੋਏ ਨੇ। ਪੱਛਮੀ ਸਿਸਟਮ ਦੀ ਅਸੀਂ ਗੱਲ ਕੀਤੀ ਸੀ ਕਿ ਅੱਜ ਬੱਦਲ ਬਣ ਸਕਦਾ ਦੁਪਹਿਰ ਤੋਂ ਬਾਅਦ, ਪਰ ਬੱਦਲ ਨਹੀਂ ਬਣਿਆ। ਇੱਥੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਪੱਛਮੀ ਸਿਸਟਮ ਸਰਗਰਮ ਨਹੀਂ ਹੈ, ਐਕਟਿਵ ਨਹੀਂ ਹੈ, ਕਿਉਂਕਿ ਅੱਜ ਜਿਹੜਾ ਬੱਦਲ ਬਣਿਆ ਉਹ ਪਹਾੜਾਂ ਦੇ ਵਿੱਚ ਬਣਿਆ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ ਸੁਜਾਨਪੁਰ, ਸ਼ਿਮਲਾ, ਮੰਡੀ, ਇਹਨਾਂ ਖੇਤਰਾਂ ਦੇ ਵਿੱਚ ਹਿਮਾਚਲ ਦੇ ਤਗੜੇ ਛਰਾਟੇ, ਤਗੜੀ ਗੜੇਮਾਰ ਹੋਈ ਹੈ ਲਗਭਗ ਦੁਪਹਿਰ ਦੇ ਦੋ ਤੋਂ ਲੈ ਕੇ ਤਿੰਨ ਚਾਰ ਵਜੇ ਤੱਕ। ਅਤੇ ਇਹਨਾਂ ਭਾਗਾਂ ਦੇ ਵਿੱਚ ਜੋ ਬੱਦਲ ਬਣਿਆ ਉਹ ਇਸ ਵੇਲੇ ਅੱਗੇ ਖਿਸਕ ਰਿਹਾ ਅਤੇ ਤੁਸੀਂ ਦੇਖ ਸਕਦੇ ਆ ਕਿ ਅੱਗੇ ਉੱਤਰਾਖੰਡ ਵੱਲ ਇਹ ਬੱਦਲ ਹੈ ਜਿਹੜਾ ਕੂਚ ਕਰ ਰਿਹਾ। ਸੋ ਰਾਹ 'ਚ ਜਿਹੜੇ ਜ਼ਿਲ੍ਹੇ ਆਉਂਦੇ ਨੇ ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਘੰਟਿਆਂ ਦੇ ਵਿੱਚ ਹਲਕੇ ਦਰਮਿਆਨੇ ਛਰਾਟੇ, ਕਿਤੇ ਕੁਝ ਭਾਗਾਂ ਦੇ ਵਿੱਚ ਹਲਕੀ ਗੜੇਮਾਰ ਜਿਹੜੀ ਆ ਸੰਭਵ ਹੈ। ਸੋ ਅੱਜ ਦਾ ਦਿਨ ਜੇ ਲੰਘ ਚੁੱਕਾ, ਪੂਰਾ ਚੱਲ ਰਿਹਾ ਸੀ ਕਾਫੀ ਤੇਜ਼ ਰਫ਼ਤਾਰ ਨਾਲ ਸਵੇਰੇ, ਪਰ ਹੁਣ ਹਵਾ ਵੀ ਜਿਹੜੀ ਆ ਕਾਫੀ ਠੱਲ ਪੈ ਚੁੱਕੀ ਹੈ ਹਵਾ 'ਤੇ। ਪੂਰਾ ਕੱਲ੍ਹ ਵੀ ਚੱਲੇਗਾ, ਕੱਲ੍ਹ ਵੀ ਪੂਰੇ ਦੇ ਚੱਲਣ ਦੇ ਆਸਾਰ ਨੇ, ਕੱਲ੍ਹ ਵੀ ਧੁੱਪ ਲੱਗਣੀ ਹੈ। ਸਾਰੇ ਪੈਰਾਮੀਟਰ ਫਿੱਟ ਬੈਠ ਰਹੇ ਨੇ। ਐਂਟੀ ਸਰਕੂਲੇਸ਼ਨ ਹਵਾਵਾਂ ਅਰਬ ਸਾਗਰ ਤੋਂ ਬੰਗਾਲ ਦੀ ਖਾੜੀ ਤੋਂ ਪਹੁੰਚ ਕਰ ਰਹੀਆਂ ਨੇ ਉੱਤਰ ਭਾਰਤ ਵੱਲ ਨੂੰ। ਸਾਰਾ ਕੁਛ ਪੈਰਾਮੀਟਰ ਸੈੱਟ ਹੋ ਚੁੱਕਿਆ, ਪੱਛਮੀ ਸਿਸਟਮ ਵੀ ਐਕਟੀਵੇਟ ਹੈ। ਪਰ ਹੁਣ ਇੱਥੇ ਇਹ ਗੱਲ ਹੈ ਕਿ ਜਿਹੜਾ ਬੱਦਲ ਬਣੇਗਾ ਉਹ ਕਿੱਧਰਲੇ ਪਾਸੇ ਬਣੇਗਾ, ਕੱਲ੍ਹ ਬਣੇਗਾ ਨਹੀਂ ਬਣੇਗਾ। ਅਗਲੇ ਬਹੱਤਰ ਘੰਟੇ ਜਿਹੜੇ ਹੋਣਗੇ ਜੀ ਇਹ ਸਿਸਟਮ ਵਾਲੇ ਹੋਣਗੇ, ਯਾਨੀ ਕਿ ਕੱਲ੍ਹ ਇੱਕੀ ਤਰੀਕ ਹੈ, ਬਾਈ ਤਰੀਕ, ਤੇਈ ਤਰੀਕ ਅਤੇ ਚੌਵੀ ਤਰੀਕ। ਇੱਕੀ ਤੋਂ ਲੈ ਕੇ ਚੌਵੀ ਦੇ ਵਿਚਕਾਰ ਇੱਕ ਅੱਧਾ ਦਿਨ ਐਸਾ ਹੋਏਗਾ ਜਦੋਂ ਤਗੜਾ ਹਨੇਰ ਝੱਖੜ, ਤਗੜੀ ਗੜੇਮਾਰ ਅਤੇ ਤਗੜਾ ਕਹਿ ਸਕਦੇ ਹਾਂ ਕਿ ਇੱਕ ਤੂਫਾਨੀ ਹਵਾਵਾਂ ਜਿਹੜੀਆਂ ਚੱਲ ਸਕਦੀਆਂ ਨੇ, ਜਿਨ੍ਹਾਂ ਦੀ ਰਫ਼ਤਾਰ ਪੰਜਾਹ ਤੋਂ ਲੈ ਕੇ ਪੈਂਹਠ ਸੱਤਰ ਕਿਲੋਮੀਟਰ ਹੋ ਸਕਦੀ ਹੈ। ਸੋ ਇਹ ਕਦੋਂ ਵਾਪਰੇਗਾ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਵਾਪਰੇਗਾ, ਇਹ ਬਿਲਕੁਲ ਸਟੀਕ ਅਨੁਮਾਨ ਜਿਹੜਾ ਮੌਕੇ 'ਤੇ ਪਤਾ ਲੱਗੇਗਾ, ਕਿਉਂਕਿ ਕੁਛ ਨਹੀਂ ਪਤਾ ਬੱਦਲ ਕਿਹੜੇ ਪਾਸੇ ਬਣਨਾ, ਮਾਝੇ ਵਾਲੇ ਪਾਸੇ ਬਣ ਜੇ, ਮਾਲਵੇ ਵਾਲੇ ਜਾਂ ਕੇਂਦਰੀ ਹਰਿਆਣਾ ਜਾਂ ਫਿਰ ਉੱਤਰੀ ਹਰਿਆਣਾ, ਉੱਤਰੀ ਰਾਜਸਥਾਨ। ਸੋ ਇਹ ਸਾਰਾ ਕੁਛ ਡਿਪੈਂਡ ਮੌਕੇ 'ਤੇ ਕਰੇਗਾ ਅਤੇ ਮੌਕੇ 'ਤੇ ਹੀ ਤੁਹਾਨੂੰ ਅਪਡੇਟ ਦਿਆਂਗੇ। ਉਸ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਜੀ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ। ਸਕਰੀਨ ਦੇ ਉੱਤੇ ਦੇਖ ਸਕਦੇ ਹਾਂ ਅੱਜ ਦੇ ਲਈ ਵੀ ਯੈਲੋ ਅਲਰਟ ਜਿਹੜੇ ਆ ਜਾਰੀ ਕੀਤੇ ਗਏ ਸੀ ਅਤੇ ਚਾਲੀ ਪੰਤਾਲੀ ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ, ਥੰਡਰਸਟਾਰਮ ਯਾਨੀ ਕਿ ਗਰਜ ਲਿਸ਼ਕ ਦੇ ਨਾਲ ਮੀਂਹ। ਅਤੇ ਅੱਜ ਦੀ ਰਾਤ ਗਰਮ ਹੋਣ ਵਾਲੀ ਹੈ ਜੀ। ਇੱਥੇ ਲਿਖਿਆ ਹੋਇਆ ਵਾਰਮ ਨਾਈਟ, ਯਾਨੀ ਕਿ ਦਿਨਾਂ ਰਾਤਾਂ ਦਾ ਟੈਂਪਰੇਚਰ ਹੋਏਗਾ, ਉਹ ਵੀ ਤਾਂਹ ਨੂੰ ਚੜ੍ਹੇਗਾ। ਸੋ ਅਗਲੇ ਲਗਾਤਾਰ ਛੇ ਸੱਤ ਦਿਨ, ਯਾਨੀ ਕਿ ਪੱਚੀ ਛੱਬੀ ਤਰੀਕ ਤੱਕ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਯੈਲੋ ਅਲਰਟ ਨੇ, ਉਹ ਜਾਰੀ ਕੀਤੇ ਗਏ ਨੇ। ਹੀਟ ਵੇਵ ਵੀ, ਹੀਟ ਵੇਵ ਦੇ ਤਾਂ ਆਪਾਂ ਕਹਿ ਸਕਦੇ ਜੇ ਹਵਾਵਾਂ ਚੱਲਦੀਆਂ ਹੁੰਦੀਆਂ, ਗਰਮ ਹਵਾਵਾਂ ਚੱਲ ਰਹੀਆਂ ਨੇ, ਪਰ ਘੱਟ ਰਫ਼ਤਾਰ 'ਤੇ ਚੱਲ ਰਹੀਆਂ ਨੇ, ਇਸ ਲਈ ਹੀਟ ਵੇਵ ਦੇ ਅਲਰਟ ਨਹੀਂ ਹੈ ਪੰਜਾਬ ਦੇ ਵਿੱਚ। ਅਤੇ ਹਰਿਆਣਾ, ਚੰਡੀਗੜ੍ਹ ਦੇ ਵਿੱਚ ਵੀ ਇਹੀ ਹਾਲ ਹੈ, ਉੱਥੇ ਵੀ ਲਗਭਗ ਬਹੁਤੇ ਭਾਗਾਂ ਦੇ ਵਿੱਚ ਹੁੰਮਸ ਨੇ ਕਹਿਰ ਢਾਇਆ ਹੋਇਆ। ਅਤੇ ਆਉਂਦੇ ਬਹੱਤਰ ਘੰਟੇ ਜਾਂ ਫਿਰ ਕਹਿ ਲਈਏ ਅਗਲੇ ਚਾਰ ਪੰਜ ਦਿਨ ਜਿਹੜੇ ਹੋਣਗੇ, ਠੱਲ੍ਹ ਪਾਉਣਗੇ ਚੜ੍ਹਦੇ ਟੈਂਪਰੇਚਰ ਨੂੰ ਅਤੇ ਹੁੰਮਸ ਰਾਹਤ ਮਿਲੇਗੀ ਜਦੋਂ ਇੱਕ ਅੱਧਾ ਸਪੈਲ ਮੀਂਹਾਂ ਦਾ ਤਕੜਾ ਲੱਗ ਗਿਆ ਜੀ। ਸੋ ਇਹ ਸਿਸਟਮ ਨੇ ਪੂਰਾ ਟ੍ਰਿਗਰ ਮਿਲਿਆ ਹੋਇਆ ਅਤੇ ਹੁਣ ਕਿੱਧਰਲੇ ਪਾਸੇ ਨੂੰ ਸਿਸਟਮ ਜ਼ੋਰ ਫੜਦਾ, ਇਹ ਤੁਹਾਨੂੰ ਮੌਕੇ 'ਤੇ ਅਪਡੇਟ ਅਸੀਂ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ। ਇੱਥੇ ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਛੱਬੀ ਤਰੀਕ ਤੱਕ ਦੇ ਲਈ ਅਲਰਟ ਹੈ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਅਤੇ ਅਗਲੇ ਦਿਨਾਂ ਦੇ ਵਿੱਚ ਰਾਹਤ ਮਿਲਣ ਜਾ ਰਹੀ ਹੈ ਪੰਜਾਬ, ਹਰਿਆਣਾ, ਰਾਜਸਥਾਨ, ਹਿਮਾਚਲ, ਉੱਤਰਾਖੰਡ ਪਲੱਸ ਜੰਮੂ ਅਤੇ ਲਹਿੰਦੇ ਪੰਜਾਬ ਦੇ ਖੇਤਰ। ਧੰਨਵਾਦ।